ਲਓ ਵੀ ਮਿੱਤਰੋ, ਤਿਆਰੀਆਂ ਹੋਈ ਜਾਂਦੀਆਂ ਜਾਗੋ ਦੀਆਂ। ਬੰਦੇ ਸਾਰੇ ਕੜੇ ਆ। ਇਹ ਤੇ ਡੀਜੇ ਨਹੀਂ ਚੱਲਣਾ।
ਬਾਕੀ ਆਣਾ ਉਹਨੇ।
ਬਾਹਲੀ ਗੱਲ ਉਹਨਾਂ ਨੂੰ ਆਹ ਫੜਾ ਦੇ ਤੂੰ ਕਿ ਆਹੀ ਤਾਰ ਆ ਕਾਗਜ਼ ਦੀ।
ਲੈ ਪਾ ਚਾ ਯਾਰ।
ਜਾ ਕਿਸੇ ਪਾਸਾ।
ਲਓ ਵੀ ਮਿੱਤਰੋ,
ਕਿਵੇਂ ਬਾਈ?
ਕੱਢੀ ਜਾਂਦੇ ਆ ਬਾਈ ਪਨੀਰ ਵਾਲੇ ਪਕੌੜੇ। ਐ ਨਜ਼ਾਰੇ ਲਿਆਂਦੇ ਪਏ ਆ। ਕਾਹਨੂੰ ਗੱਲਾਂ ਹੋਈਆਂ ਫਿਰਦੀਆਂ, ਮੈਂ ਕਹਿੰਦਾ ਕਾਹਨੂੰ ਕਾਹਨੂੰ। ਚੱਕ ਦੇ ਬਾਈ। ਹੁਣ ਇਹ ਖਾਣ ਨੂੰ ਤਾਂ ਕੋ ਲਿਆ ਬਾਬੇ, ਉਹ ਲੱਖੀ ਚੱਕਰਾਂ 'ਚ ਪਿਆ ਫਿਰਦਾ ਵਾ।
ਹੈਗੀ ਆ ਤੇਰੇ ਕੋਲੇ, ਅਸੀਂ ਕਰਦੇ ਉਹਨਾਂ ਨੇ।
ਚੱਲ ਕਾ ਬਲੌਗ
ਕਹਿੰਦੇ ਐ ਨਾ
ਵੀਰੇ ਯਾਰ।
ਤਾਰ ਨਾ ਲੱਗੀ ਤੇਰੀ ਛੱਡ ਜੇ ਵੀਰੇ, ਹੈਗੀ ਆ ਪਤਲੀ ਆ ਇਹ, ਚਾਹੀਦੀ ਮੋਟੀ।
ਚੱਲੀ ਗਈ ਆ ਭਾਉ ਕੇ ਗ੍ਰਿਡ ਚੱਲੀ ਜਾਂਦਾ ਇਹ ਤੇ।
ਚੱਲ ਪਾ ਦੇ ਇੱਥੇ ਰੱਖ। ਆ ਗਏ ਬਦਾਨੇ ਦੇ ਬੈਰੀ।
ਇਹ ਆ ਬਦਾਨੇ ਦੇ ਬੈਰੀ ਜੱਗੂ ਹੈ।
ਜਵਾਕ ਜਿਹਾ ਐ ਲੱਗਿਆ ਹੁੰਦਾ ਆਹ ਆ ਗਿਆ ਬਦਾਨੇ ਦਾ।
ਲਓ ਵੀ ਮਿੱਤਰੋ, ਆ ਆ ਗਏ ਪਕੌੜਾ ਗੈਂਗ, ਪਕੌੜਾ ਗੈਂਗ, ਪਕੌੜਾ ਗੈਂਗ।
ਰਾਤ ਬਣਾਉਣਾ
ਚੱਕਣਗੇ ਬਾਬਿਓ। ਚੱਲ ਬਾਈ ਬਾਬੇ, ਚੱਕ ਜਲੀ ਚੱਕ ਬਾਬੇ, ਜਲੀ ਚੱਕ ਪਲੇਟ।
ਚੱਕਦੇ ਆ।
ਮੈਂ ਵੀਡੀਓ ਬਾਅਦ ਚ ਬਣਾ ਲਈ, ਪਹਿਲਾਂ ਖਾ ਲਾ।
ਓ ਮਾਮੇ ਆ ਦੇ ਲੈ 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 ਲੈ। ਓ ਰਾਜਾ ਇੱਕ ਜੀ ਪਾ ਲਈ ਓਏ।
ਮੈਂ ਪਾਣਾ ਤੇਰਾ ਵੀ।
ਆਹ ਪਾ ਲਾ,
ਮੈਂ ਵੀ ਇਹਦੇ ਨਾਲ ਪਾਉਣਾ, ਵੀਡੀਓ ਬਣਦੀ ਆਪਣੀ।
ਚੌਜ ਜੀ ਕਰੀ ਜਾਂਦੇ ਆ।
ਦੇਖ ਦੇਖ ਕੇ ਪਾ ਲਓ, ਸੱਟ ਲਓ, ਇੱਕ ਜੀ ਹੋ ਜਾਓ ਯਾਰ ਸਾਰੇ ਜਣੇ।
ਭਾਈ ਯਾਰ ਮੈਂ
ਇਹ ਆ ਪਕੌੜਾ ਗੈਂਗ ਬਾਬੇ, ਚੱਕਣਗੇ ਕਹਿੰਦੇ ਯੱਕ ਲੋ ਯੱਕ ਲੋ ਹੋਈ ਪਈ ਆ।
ਇੱਕ ਹੋਰ ਆਖਦਾ ਪਨੀਰ ਵਾਲੇ ਦੋ।
ਪਨੀਰ ਵਾਲੇ ਨਹੀਂ ਇਹ, ਉਹ ਬ੍ਰੈਡ ਆ ਭੈਣ ਆ।
ਨਹੀਂ ਹੋਰ ਕਿਹੜੇ ਆ ਇਹ? ਪਨੀਰ ਵਾਲੇ ਫਿਰ ਹੈ ਹੀ ਨਹੀਂ।
ਬਾਬੇ ਉਹ ਪਲੇਟਾਂ ਦੇਖੋ ਇੱਧਰ, ਕਿਉਂ ਕਾਹਨੂੰ ਗੱਲਾਂ ਹੋਈਆਂ ਫਿਰਦੀਆਂ, ਕਾਹਨੂੰ ਕਾਹਨੂੰ ਗੱਲਾਂ ਹੋਈਆਂ ਫਿਰਦੀਆਂ ਬਾਬੇ ਹੈ।
ਰਾਤ ਵਾਲਾ ਬਲੌਗ।
ਅੱਜ ਫੇਰ ਬਣਾਵਾਂਗੇ। ਇੱਧਰ ਵੀ ਦੇਖ ਜੈਲੀ।
ਕਿਹੜਾ ਹੀ ਰਾਤ ਬਲੌਗ ਕਿੱਥੇ?
ਰਾਤ ਵੀ ਬਾਹਲਾ ਸਿਰਾ ਸੀ ਯਾਰ ਹੈ। ਇੱਧਰ ਸਾਡੇ ਬੰਦਿਆਂ ਦੀਆਂ ਬਾਲੀਆਂ ਵੀ ਢੱਕ ਪਈਆਂ, ਦਿਖਾਈ ਮਾੜਾ ਕੰਨ, ਇੱਧਰਲੀ ਢੱਕ ਵੀ ਵੀਰਿਓ। ਚਲੋ ਕੋਈ ਨਾ, ਬੰਦੇ ਥੋੜੇ ਜਿਹੇ ਹੈਗੇ ਇਦਾਂ ਦੇ ਹੀ ਇਹ।
ਜੇ ਕਿਸੇ ਨੂੰ ਮਿਲ ਗਿਆ ਤਾਂ ਦੇ ਦੋ।
ਟਿੱਕੀ ਉੱਥੇ ਦਸ ਛਾਣ ਨਾਲ ਲੈ ਕੇ ਆਈਏ।
ਕਹਿੰਦੇ ਮਿੱਟੀ ਨਾਲ ਛਾਣ ਕੇ ਚੱਕ ਲਾਂਗੇ, ਸਾਡਾ ਜੇਲੀ ਯਾਰ ਕਹਿੰਦਾ ਵਾ।
ਹਾਂ, ਤੇ ਛਾਣ ਨਾਲ ਲਿਆਉਂਦੇ ਆ, ਛਾਣ
ਹਾਂ, ਛਾਣਨੇ ਨਾਲ ਚੱਕ ਲਾਂਗੇ। ਇੱਧਰ ਸਾਡੇ ਬੈਠੇ ਮਾਸਟਰ ਜੀ। ਲਓ ਵੀ ਬਾਬਿਓ, ਜਾਗੋ ਅਸੀਂ ਤਾਂ ਨੱਚੇ ਨੁੱਚੇ ਨਹੀਂਗੇ, ਕੰਮ ਸੈੱਟ ਆ।
ਕੱਢ ਕੇ ਰੱਖ ਦੇ, ਬਾਕੀ ਚੱਕ ਦਾ।
ਬੁਲੰਦ ਦੇ ਫਿਰਦੇ ਆ ਕਬਾੜੀ। ਦੇਖੋ ਬਾਈ, ਹਾਂ।
ਬਾਈ ਤੋਂ ਜ਼ਿਆਦਾ ਹਿਸਾਬ ਆ ਐ ਤਾਂ ਰਿਕਾਰਡਿੰਗ ਦਾ ਹੁੰਦੀ ਨਹੀਂ।
ਹੁੰਦੀ ਆ,
ਐ ਚੱਲ ਭਾਈ ਲਿਆਉਂਦਾ ਨਹੀਂ ਤਾਂ ਹਨਾ।
ਸੋਹਣੀ ਬਣਦੀ ਆ। ਅੱਜ ਮੈਂ ਗਾਣੇ ਚੱਲਦੇ ਵਾਲੇ ਕਾਪੀਰਾਈਟ ਆਊਗਾ ਨਾ ਪੱਕਾ। ਪਹਿਲਾਂ ਬਾਬੇ ਉਹ ਪੈਗ ਲਾਏ ਆ ਤੇ ਹੁਣ ਕੌਫੀਆਂ ਹੱਥਾਂ 'ਚ ਫੜੀਆਂ ਹੋਈਆਂ ਵਾ, ਦੇਖੋ ਕਰਾਂ।
ਇਹ ਨੀ ਦਬਦੇ ਭੈਣ ਚੋਦ, ਪੈਗ ਦੇ ਮਗਰੇ ਕੌਫੀ ਵਿੱਚੇ ਹੀ ਭੈਣ ਦੇ ਲੱਸੀ, ਵਿੱਚੇ ਹੀ ਭੈਣ ਦੇ ਵਿੱਚੇ ਗੁਲਾਬ ਜਾਮਣਾ, ਵਿੱਚੇ ਟਿੱਕੀਆਂ, ਵਿੱਚੇ ਦਹੀਂ।
ਨਾਲ ਹੀ ਵਿੱਚ ਪਕੌੜੇ, ਵਿੱਚੇ ਟਿੱਕੀਆਂ। ਉਹ ਦੇਖ ਜਾਂਦੇ ਆ, ਕਿਉਂ ਅੜਦੇ ਆ ਨਾ ਮੂੰਹ। ਪਹਿਲਾਂ ਪੈਗ ਸਿੱਟੀ ਗਏ, ਹੁਣ ਠੰਡ ਹੈਗੀ ਆ ਬਾਹਲੀ, ਲੱਤਾਂ ਕੰਬੀ ਜਾਂਦੀਆਂ, ਨਾਲ ਕਹਿੰਦੇ ਕੌਫੀ, ਕਹਿੰਦੇ ਕੌਫੀ ਕੂਫੀ ਪੀ ਲਈਏ। ਆਹ ਦੇਖੋ ਬਾਈ, ਇਧਰ ਬੁਲੰਦ ਹੋਇਆ ਬੈਠਾ, ਕਿਉਂ ਇਹ ਦੋਵੇਂ ਦੁਨੀਆ ਤੋਂ ਇਕੱਠੇ ਹੈੱਡਫੋਨ ਲੱਗੇ ਹੋਏ ਆ।
ਇਹ ਜਮਾ ਦੁਨੀਆ ਨੇ ਕੱਟਿਆ।
ਗੱਲਾਂ ਇਹਦੀਆਂ ਭੈਣ ਚੋ ਰੱਬ ਨਾਲ ਤਾਰਾਂ ਜੁੜੀਆਂ ਸਿੱਧੀਆਂ। ਉਹ ਉਧਰ ਦੇਖੋ, ਹੈਂ ਚੱਲਿਆ ਘਰ ਨੂੰ ਹੁਣ। ਲਓ ਮਿੱਤਰੋ, ਕਿਉਂ ਚੌਲਾਂ ਦੇ ਹੋ ਗਏ ਹੁਣ।
ਤੁਰ ਨਾ ਜਾਣ ਕਿਤੇ, ਦਿਖਾਉਣਾ ਦਿਖਾਉਣਾ।
ਲੈ ਦੇਣੀ ਯਾਰ ਬਾਈ ਇੱਕ ਕੋ ਆ ਦਹੀਂ ਵੀ ਦੇ ਕੌਫੀ ਯਾਰ, ਸੱਟ ਵੀ ਵੱਜੀ ਹੋਈ ਆ। ਜਮਾ ਓਕੇ ਆ ਬਾਬਿਓ, ਐ ਰੋਟੀ ਰੋਟੀ ਲੱਗ ਗਈ ਆ ਨੌਜਵਾਨਾਂ ਦੀ। ਸਿਰਾ ਹੋਇਆ ਫਿਰਦਾ, ਸਿਰਾ ਸਿਰਾ।
ਵਲੌਗ ਬਣਾਉਣਾ ਬਾਈ।
ਹਾਂ।